ਕੀ ਨਾਮ ਹੈ ਜੀ?
ਮੇਰਾ ਨਾਮ ਹਰਬੰਸ ਸਾਹਿਬ ਜੀ।
ਹਰਬੰਸ ਜੀ, ਕੀ ਕੰਮ ਕਰਦੇ ਹੋ?
ਮੈਂ ਬੀ ਐਮ ਡਬਲਿਊ ਕੰਮ ਕਰਦਾ ਜੀ, ਅਮਨ ਨਗਰ, ਗਲੀ ਨੰਬਰ ਤੇਰਾਂ 'ਚ ਰਹਿੰਦਾ ਜੀ।
ਤੇ ਗੁੜੀਆ ਦੀ ਮੌਤ ਹੋਈ ਹੈ cake ਖਾਣ ਨਾਲ, ਕੀ ਕਾਰਨ ਕੀ ਮੰਨਦੇ ਹੋ ਕਿ ਕੀ ਕਾਰਨ?
ਕਾਰਨ ਇਹਦਾ ਇਹ ਹੈ ਜੀ ਬਈ ਚੌਵੀ ਤਰੀਕ ਮਾਰਚ ਮਹੀਨਾ ਦੋ ਹਜ਼ਾਰ ਚੌਵੀ ਉਹਦਾ ਜਨਮ ਦਿਨ ਸੀ। ਸ਼ਾਮ ਨੂੰ ਔਡਰ ਬੁੱਕ ਕੀਤਾ ਸੀ ਛੇ ਵਜੇ ਅਤੇ ਸਾਢੇ ਛੇ ਵਜੇ cake ਪਹੁੰਚ ਗਿਆ। ਸੱਤ ਕੁ ਵਜੇ ਦੇ ਕਰੀਬ ਅਸੀਂ ਕੱਟ ਲਿਆ। ਬਸ ਉਸ ਤੋਂ ਖਾਣ ਤੋਂ ਬਾਅਦ ਉਹਨੇ ਆਪਣਾ ਘਰ ਦਾ ਅਸੀਂ ਖਾਣਾ ਬਣਾ ਕੇ ਖਾਧਾ, ਬਾਹਰੋਂ ਹੋਰ ਕੁਛ ਨਹੀਂ ਮੰਗਵਾਇਆ। ਅਤੇ ਗਿਆਰਾਂ ਕੁ ਵਜੇ ਉਹਨੂੰ ਉਲਟੀਆਂ ਲੱਗੀਆਂ ਦੋਨੋਂ ਕੁੜੀਆਂ ਨੂੰ। ਸਾਡੇ ਵੀ ਪਰਿਵਾਰ ਦੇ ਜਿਹੜੇ ਬਾਕੀ ਮੈਂਬਰ ਸੀ, ਉਹਨਾਂ ਦੇ ਵੀ ਪੈਰ ਇੱਦਾਂ ਝੱਕ ਹੋ ਰਹੇ ਸੀ। ਅਸੀਂ ਮਨ ਦੇ ਵਿੱਚ ਸੋਚਿਆ ਵੀ ਕੋਈ ਸਰਵਾਈਕਲ ਦੀ ਵਜ੍ਹਾ ਕਰਕੇ ਹੋਊਗਾ ਜਾਂ ਇਸ ਤਰ੍ਹਾਂ। ਅਤੇ ਉਹ ਦੋਨੋਂ ਗੁੜੀਆਂ ਦੀਆਂ ਉਲਟੀਆਂ ਬਹੁਤ ਜ਼ਿਆਦਾ ਲੱਗੀਆਂ ਸੀ। ਛੋਟੀ ਕੁੜੀ ਦਾ ਜੋ cake ਖਾਧਾ ਹੋਇਆ ਸੀ, ਉਹ ਤਾਂ ਸਾਰਾ ਨਿਕਲ ਗਿਆ, ਫਿਰ ਵੀ ਉਹਦੀ ਹਾਲਤ ਬਹੁਤ ਨਾਜ਼ੁਕ ਸੀ। ਬੜੀ ਗੁੜੀਆ ਦੇ ਸਿਰਫ ਝੱਗ ਜਿਹੀ ਨਿਕਲੀ ਅਤੇ ਉਹਦਾ cake ਨਹੀਂ ਬਾਹਰ ਨਿਕਲ ਪਾਇਆ। ਉਸ ਤੋਂ ਬਾਅਦ ਫਿਰ ਉਹਨੇ ਦੋ ਵਾਰੀ ਪਾਣੀ ਮੰਗਿਆ ਜੀ। ਇੱਕ ਉਹਨੇ ਬਾਅਦ ਵਿੱਚ ਫਿਰ ਇੱਕ ਦੁਬਾਰਾ ਉਲਟੀ ਕੀਤੀ ਉਹਨੇ ਸਾਢੇ ਗਿਆਰਾਂ ਬਾਰਾਂ ਵਜੇ ਦੇ ਕਰੀਬ। ਸਾਨੂੰ ਲੱਗਿਆ ਵੀ ਹੁਣ ਇਹ ਠੀਕ ਆ, ਹੁਣ ਇਹ ਸੋ ਗਈ ਹੈ। ਅਤੇ ਦੂਜੀ ਕੁੜੀ ਨੇ ਵੀ ਉਲਟੀਆਂ ਕਰਦੀ ਰਹੀ, ਉਹਦਾ cake ਨਿਕਲ ਚੁੱਕਾ ਸੀ ਸਾਰਾ। ਸਾਨੂੰ ਵੀ ਇੰਨੀ ਗੂੜ੍ਹੀ ਨੀਂਦ ਆਈ ਵੀ ਸਾਨੂੰ ਸੁਰਤ ਨਹੀਂ ਰਹੀ ਕਿਸੇ ਵੀ ਪਰਿਵਾਰ ਦੇ ਮੈਂਬਰ ਨੂੰ।
cake ਕਿੱਥੋਂ ਦੀ ਮੰਗਵਾਇਆ ਸੀ, ਕਿੱਦਾਂ ਮੰਗਵਾਇਆ cake?
cake Online cake ਮੰਗਵਾਇਆ ਸੀ ਜ਼ੋਮੈਟੋ ਦੇ ਥਰੂ ਅਤੇ ਇਹ ਕਾਨਾ ਬੇਕਰੀ ਹੈ ਜੀ, ਉਸ ਤੋਂ ਦਿੱਤਾ ਜੀ। ਰਸੀਦ ਸਾਡੇ ਕੋਲ ਹੈਗੀ ਆ। ਅਤੇ ਬਸ ਉਸ ਦੀ ਵਜ੍ਹਾ 'ਤੇ ਸਵੇਰੇ ਜਦੋਂ ਗੁੜੀਆ ਨੇ ਉਲਟੀ ਚੱਕਣ ਕੀਤੀ ਵੀ ਚਲੋ ਇੱਕ ਬੈੱਡ ਦੇ ਕੋਲ ਉਲਟੀ ਕੀਤੀ ਹੋਈ ਹੈ, ਚਾਰ ਵਜੇ ਦੇਖਿਆ ਅਤੇ ਕੁੜੀ ਦੀ ਹਾਲਤ ਬਿਲਕੁਲ ਖਰਾਬ ਸੀਗੀ, ਉਹ ਠੰਡੀ ਹੋ ਚੁੱਕੀ ਸੀ। ਅਤੇ ਅਸੀਂ ਫਿਰ ਵੀ ਚਲੋ ਕੋਸ਼ਿਸ਼ ਕੀਤੀ ਵੀ ਚਲੋ ਬਚ ਸਕੇ ਅਤੇ ਉਹਨੂੰ ਹੋਸਪਿਟਲ ਲੈ ਕੇ ਗਏ ਅਤੇ ਉਹਨਾਂ ਨੇ ਆਕਸੀਜਨ ਵਗੈਰਾ ਲਾਈ, ਮਸ਼ੀਨ ਲਾਈ, ਦੇਖਿਆ, ਪਰ ਉਹ ਮੁੱਕ ਚੁੱਕੀ ਸੀ।
ਉਮਰ ਕਿੰਨੀ ਹੈ ਦੋਨੋਂ ਕੁੜੀਆਂ ਦੀਆਂ, ਉਮਰਾਂ ਕਿੰਨੀ ਹੈ?
ਬੜੀ ਗੁੜੀਆ ਦੀ ਉਮਰ ਸੀ ਪੂਰੇ ਦਸ ਸਾਲ ਹੋਏ ਸੀ, ਛੋਟੀ ਅੱਠ ਸਾਲ ਦੀ ਸੀ। ਅਤੇ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ। ਪੁਲਿਸ ਨੇ ਸਾਨੂੰ ਨਾਲ ਲਿਜਾ ਕੇ ਪੋਸਟਮਾਰਟਮ ਕਰਾਇਆ ਸਾਡਾ ਰਜਿੰਦਰਾ 'ਚ ਅਤੇ ਫਿਰ ਸਾਨੂੰ ਉਹਨਾਂ ਨੇ ਲਾਸ਼ ਦਿੱਤੀ ਸਾਡੀ।
ਇਹਨਾਂ ਨੂੰ ਪਹਿਲਾਂ ਵੀ ਕਦੀ ਪ੍ਰੋਬਲਮ ਸੀ ਬੁਖਾਰ ਬੁਖਾਰ ਦਾ?
ਨਹੀਂ, ਕਦੀ ਕਦੀ ਕੋਈ ਪ੍ਰੋਬਲਮ ਨਹੀਂ ਜੀ। ਅਤੇ ਪੇਪਰ ਦੋ ਦਿਨ ਪਹਿਲਾਂ ਲਾਸਟ ਪੇਪਰ ਪਾ ਕੇ ਆਈ ਆ, ਮਰਨ ਤੋਂ ਦੋ ਦਿਨ ਬਾਅਦ ਇਹਦਾ ਰਿਜ਼ਲਟ ਆਉਣਾ ਸੀ। ਬਿਲਕੁਲ ਠੀਕ ਸੀ, ਰੋਜ਼ ਡੇਲੀ ਟਾਈਮ ਨਾਲ ਸਕੂਲ ਜਾਂਦੀਆਂ ਸੀ, ਉੱਠਦੀਆਂ ਸੀ, ਐਕਟਿਵ ਸੀ।
ਅਤੇ ਮੈਂ ਰਾਤ ਦੀ ਸੱਤ ਵਜੇ ਅਸੀਂ ਜਦੋਂ cake ਕੱਟਿਆ, ਸੱਤ ਸਵਾ ਸੱਤ, ਅਤੇ ਉਸ ਦੀ ਉਸ ਦੀ ਵੀ ਵੀਡੀਓ ਹੈਗੀ ਸਾਡੇ ਪਾਸ। ਖੁਸ਼ ਸੀ, ਸਾਰਾ ਦਿਨ ਹੱਸਦੀ ਖੇਡਦੀ ਰਹੀ, ਕੋਈ ਤਕਲੀਫ ਨਹੀਂ ਸੀ ਇਹਨੂੰ।
ਇਹ ਵਾਕਿਆ ਕਿਹੜੀ ਡੇਟ ਦਾ ਸੀ?
ਇਹ ਚੌਵੀ ਤਰੀਕ, ਚੌਵੀ ਮਾਰਚ ਦਾ ਜੀ ਇਹ,
ਯਾਨੀ ਹੋਲੀ ਤੋਂ ਪਹਿਲਾਂ।
ਹੋਲੀ ਤੋਂ ਪਹਿਲਾਂ ਜੀ। ਅਤੇ ਰਾਤ ਨੂੰ ਮੇਰੇ ਨਾਲ ਜਾ ਕੇ ਹੋਲੀ ਖੇਡਣ ਵਾਸਤੇ ਰੰਗ ਵੀ ਲਿਆਈ, ਰੰਗ ਰੱਖੇ ਹੋਏ ਹਾਲੇ ਖੇਡਣੇ ਸੀ। ਖੁਸ਼ ਸੀ ਬਹੁਤ ਉਸ ਦਿਨ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ, ਵੀ ਜਿੱਦਾਂ ਸਾਡੇ ਬੱਚੇ ਨੂੰ ਧੋਖਾ ਕੀਤਾ ਇਹਨਾਂ ਨੇ, ਅਸੀਂ ਉਹਨੂੰ ਭੁਲਾ ਨਹੀਂ ਸਕਦੇ ਜੀ। ਅਤੇ ਬਹੁਤ ਮਾੜਾ ਕੰਮ ਹੋਇਆ ਜੀ। ਅਸੀਂ ਉਸ ਤੋਂ ਬਾਅਦ ਸੀ ਐਮ ਓ ਦਫ਼ਤਰ ਗਏ ਜੀ, ਉੱਥੇ ਵੀ ਗੁਹਾਰ ਲਗਾਈ। ਉਹ ਮੈਡਮ ਦੀ ਅਗਲੇ ਦਿਨ ਰਿਟਾਇਰਮੈਂਟ ਸੀ ਅਤੇ ਇੱਕ ਉੱਥੇ ਸਾਨੂੰ ਜਸਵਿੰਦਰ ਸਿੰਘ ਜੀ ਮਿਲੇ। ਉਹਨਾਂ ਨੇ ਕਿਹਾ, ਮੈਡਮ ਨੇ, ਸੀ ਐਮ ਓ ਨੇ ਕਿਹਾ ਵੀ ਤੁਸੀਂ ਕੰਪਲੇਂਟ ਲਿਖ ਕੇ ਦਿਓ। ਉਹਨੇ ਕਿਹਾ ਵੀ ਕੰਪਲੇਂਟ ਲਿਖਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਚੱਲਦਾ, ਮੈਂ ਨਾਲ ਜਾ ਕੇ ਸੈਂਪਲ ਭਰ ਲਿਆਵਾਂ। ਸਾਨੂੰ ਉਸ ਬੰਦੇ 'ਤੇ ਨਾ ਵਿਸ਼ਵਾਸ ਨਹੀਂ ਹੋਇਆ ਕਿ ਇਹ ਕਿਹੜੇ ਸੈਂਪਲ ਭਰ ਕੇ ਲਿਆਏਗਾ ਔਰ ਕਿਹੜੇ ਸਾਨੂੰ ਦਿਖਾਏਗਾ।
ਨਹੀਂ, cake ਦਾ ਸੈਂਪਲ ਭਰ ਕੇ ਨਹੀਂ ਲੈ ਕੇ ਗਏ ਜਿਹਦੇ ਨਾਲ?
ਅਸੀਂ ਨਹੀਂ, ਅਸੀਂ ਉਸ ਨੂੰ ਕਿਹਾ ਵੀ ਸਾਡੇ ਘਰ cake ਪਿਆ, ਕੋਈ ਮਾਨਤਾ ਪ੍ਰਾਪਤ ਲੈਬੋਰਟਰੀ ਤੋਂ ਚੈੱਕ ਕਰਾ ਲਓ। ਚੈੱਕ ਕਰਾ ਕੇ ਤੁਸੀਂ ਜੇ ਲੱਗਿਆ ਤੇ ਗੁਨਾਹਗਾਰ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਉਸ
ਕੁਝ ਅਸੀਂ cake ਦੇਖਿਆ, ਉਹਦੇ 'ਚ ਉੱਲੀ ਜੀ ਹੈ, ਪਹਿਲਾਂ ਵੀ ਸੀ ਏਦਾਂ?
ਨਹੀਂ, ਬਿਲਕੁਲ ਨਹੀਂ। ਇਹ ਜਦੋਂ ਲਿਆਂਦਾ ਉਸੇ ਦਿਨ ਦਾ ਇੱਦਾਂ ਹੀ ਸੀ ਇਹ। ਅਸੀਂ ਅਸੀਂ ਫਰੀਜ਼ਰ 'ਚ ਰੱਖਿਆ ਜੀ।
ਏਦਾਂ ਹੀ।
ਸਰ ਜੀ, ਸਾਡੇ ਕੋਲ ਫਰਿੱਜ ਫਰਿੱਜ ਦੇ ਵਿੱਚ ਰੱਖਿਆ ਹੋਇਆ, ਲੇਕਿਨ ਇੰਨੀ ਗੰਦੀ ਬਦਬੂ ਆ ਰਹੀ ਸੀ ਨਾ ਅਗਲੇ ਦਿਨ ਹੀ। ਅਸੀਂ ਤਾਂ ਉਹਦੇ ਵਿੱਚ ਉਲਝੇ ਹੋਏ ਸੀ ਕਿ ਬੱਚੇ ਦਾ ਕੋਸ਼ਿਸ਼ ਕਰ ਰਹੇ ਪੋਸਟਮਾਰਟਮ ਨਾ ਹੋਵੇ, ਕਿ ਛੋਟੀ ਜਿਹੀ ਬੱਚੀ ਨੂੰ ਚੀਰ ਫਾੜ ਕਰਨੀ ਹੈ। ਪਰ ਸਾਡੀ ਮਜਬੂਰੀ ਸੀ ਵੀ ਗੁਨਾਹਗਾਰ ਨੂੰ ਸਜ਼ਾ ਦਵਾਉਣੀ ਅਸੀਂ, ਇਸ ਕਰਕੇ ਅਸੀਂ ਪੋਸਟਮਾਰਟਮ ਕਰਾਇਆ ਜੀ ਅਤੇ ਸਾਡੀ ਗੁਹਾਰ ਲਾਈ ਜਾਵੇ ਜੀ, ਸਜ਼ਾ ਮਿਲੇ ਸਕੇ ਜੀ।
ਕੀ ਨਾਮ ਹੈ ਜੀ?
ਤਜਿੰਦਰ ਸਿੰਘ ਹੈ ਜੀ ਮੇਰਾ ਨਾਮ।
ਤੇਜਿੰਦਰ ਜੀ, ਕੋਰੀਅਰ ਜੋਮੈਟੋ ਦਾ ਕੰਮ ਕਰਦੇ ਹੋ?
ਹਾਂਜੀ।
ਇਹ ਆਰਡਰ ਦਿੱਤਾ ਹੋਇਆ ਸੀ ਅਸੀਂ ਕੀ ਕਾਨਾ ਉਹਦੇ ਨਾਮ ਦੇ, cake ਕਾਨਾ ਦਾ ਨਾਮ ਤੇ ਆਇਆ ਸੀ।
ਹਾਂਜੀ, ਮੈਨੂੰ ਮੈਨੂੰ ਬਲਜੀਤ ਸਰਨਾ। ਹਾਂਜੀ ਹਾਂਜੀ, ਮੈਨੂੰ ਬਲਜੀਤ ਸਰਨਾ ਨਾਮ ਤੇ ਆਰਡਰ ਆਇਆ ਸੀ ਤੇ ਜਿਹੜੀ ਲੋਕੇਸ਼ਨ ਸੀ ਉਹ ਉੱਥੇ ਦੀ ਆਈ। ਮੈਂ ਇੱਥੇ ਰੈਸਟੋਰੈਂਟ ਤੇ ਆਇਆ ਤੇ ਫਿਰ ਮੈਂ ਅੱਗੇ ਤੇ ਰਾਈਵ ਕੀਤਾ, ਇਹਨਾਂ ਤੋਂ ਮੈਂ ਆਰਡਰ ਚੱਕਿਆ। ਇਹ ਰੈਸਟੋਰੈਂਟ ਹੈ।
ਇਹ ਕਿਹੜੀ ਦੁਕਾਨ ਹੈ?
ਇਹ ਇੰਡੀਆ ਬੇਕਰ ਹੈ ਜੀ, new India baker.
New India baker ਤੋਂ ਤੁਸੀਂ ਕਾਨਾ cake ਇਹਨਾਂ ਦੇ ਨਾਮ ਤੇ ਚੱਲ ਰਿਹਾ,
ਹਾਂਜੀ ਹਾਂਜੀ, ਕਾਨਾ ਅਹ ਕਾਨਾ ਕੇ ਕਾਨਾ ਦੇ ਨਾਮ ਤੇ ਆਰਡਰ ਆਇਆ ਸੀ ਮੈਨੂੰ।
cake ਕਾਨਾ।
ਹਾਂਜੀ।
ਹਾਂ, ਤੇ ਇਹਨਾਂ ਦੀ ਦੁਕਾਨ ਤੋਂ ਚੱਕਿਆ।
ਹਾਂਜੀ, ਨਿਊ ਇੰਡੀਆ ਬੇਕਰ।
ਕੀ ਦੁਕਾਨ ਦਾ ਨਾਮ ਕੀ ਹੈ ਤੇ ਕਿਹੜੀ ਜਗ੍ਹਾ ਤੇ ਹੈਗਾ?
ਇਹ ਹੈਗਾ ਜੀ, ਇਹ ਪੀਲੀ ਸੜਕ ਹੈ ਜੀ, ਇਹ ਜਿਹੜੀ ਪੁ- ਪੁਰਾਣੀ ਸਬਜ਼ੀ ਮੰਡੀ ਸੀ ਨਾ, ਉੱਥੇ ਦੋ ਨੰਬਰ ਡਿਵੀਜ਼ਨ ਦੇ ਕੋਲ। ਹਾਂਜੀ।